ਤੁਸੀਂ ਇੰਨਾ ਪਿਆਰ ਕਰਦੇ ਸੀ, ਮੇਰੇ ਭਰਾ ਨੂੰ ਬੁਲਾ ਦਿਓ, ਇੱਕ ਵਾਰੀ ਬੁਲਾ ਦਿਓ, ਇੱਕ ਵਾਰੀ ਬੁਲਾ ਦਿਓ। ਮੈਂ ਉਹਨੂੰ ਕਿਤੇ ਨਹੀਂ ਜਾਣ ਦਊਂਗੀ, ਮੈਨੂੰ ਆਪਣੇ ਨਾਲ ਬਾਹਰ ਲੈ ਕੇ ਜਾਣਾ, ਮੈਂ ਉਹਨੂੰ ਬਾਹਰ ਲੈ ਕੇ ਜਾਣਾ।
ਤੁਹਾਡੇ ਸਾਹਮਣੇ ਹੈ ਜੀ, ਕੀ ਕਹਿ ਸਕਦੇ ਹਾਂ, ਸਾਡੇ ਨਾਲ ਬਹੁਤ ਵੱਡਾ ਧੱਕਾ ਹੋਇਆ।
ਦੇ ਬੱਚੇ ਉਹਦੇ ਨਾਲ ਉਹਦੇ ਫੋਲੋਵਰ ਨੇ, ਉਹ ਭੈਣ ਰੋਂਦੀ ਆ, ਉਹ ਮਾਂ ਰੋਂਦੀਆਂ ਨੇ, ਉਹ ਭਰਾ ਰੋਂਦੇ ਆ, ਉਹ ਪਿਓ ਰੋਂਦਾ। ਜੇ ਅੱਜ ਤੁਸੀਂ ਇਸ ਜਵਾਕ ਨੂੰ ਮਾਰਿਆ ਵਾ, ਉਹ ਤੁਹਾਡੇ ਮਗਰ ਵੀ ਉਹ ਗੋਲੀ ਉਹ ਭੱਜਦੀ ਪਈ ਆ। ਚਾਰ ਦਿਨ ਬਾਅਦ ਤੁਹਾਡੇ ਲੱਗ ਜਾਣੀਆਂ ਨੇ ਇਹੀ ਗੋਲੀਆਂ।
ਬਾਈ ਸਾਲ ਦੀ ਏਜ ਹੋਵੇ ਔਰ ਐਡਾ ਲੋਕਾਂ 'ਚ ਪਿਆਰ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਕਿ ਇਹ ਬੱਚਾ ਮਤਲਬ ਇੰਨੀ ਤਰੱਕੀ ਜਿਹੜੀ ਆ ਇਹ ਕਿਉਂ ਕਰ ਰਿਹਾ ਵਾ। ਜੈਲਸੀ ਦੀ ਆੜ ਦੇ ਵਿੱਚ ਉਸ ਬੱਚੇ ਨੂੰ ਮਤਲਬ ਮੌਤ ਦੇ ਘਾਟ ਜਾਂ ਕਹਿ ਸ਼ਹੀਦ ਕਰ ਦਿੱਤਾ ਗਿਆ ਵਾ। ਜਿਨ੍ਹਾਂ ਨੇ ਮਤਲਬ ਐਡਾ ਭਿਆਨਕ ਕੰਮ ਕੀਤਾ ਵਾ ਤੇ ਉਹਨਾਂ ਦਾ ਫੈਸਲਾ ਵੀ ਔਨ the spot ਹੋਣਾ ਚਾਹੀਦਾ ਵਾ। ਸ਼ਾਂਤੀ ਜਿਹੜੀ ਆ ਉਹ ਸਮਾਜ ਨੂੰ ਸ਼ਾਂਤੀ ਤਾਂ ਮਿਲਣੀ ਆ ਕਿ ਫੈਸਲਾ ਔਨ the spot.
ਤਾਂ ਕਾਰਤਿਕ ਦੀ ਜਿਹੜੀ ਡੈੱਡ ਬੋਡੀ ਇਸ ਸਮੇਂ ਜਿਹੜੀ ਕੀ ਆ ਲਿਆਂਦੀ ਗਈ ਹੈ ਸ਼ਮਸ਼ਾਨ ਘਾਟ ਦੇ ਵਿੱਚ। ਤਾਂ ਬਿਲਕੁਲ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਜਿੱਥੇ ਅ, ਪਰਿਵਾਰ ਦੀਆਂ ਅੱਖਾਂ ਨਮ ਹੈ, ਉੱਥੇ ਅ, ਜਿਹੜੇ ਉਸਦੇ ਯਾਰ ਮਿੱਤਰ ਇੱਥੇ ਪਹੁੰਚੇ ਨੇ, ਜੋ ਉਸਦੇ ਸੰਗੀ ਸਾਥੀ ਇੱਥੇ ਪਹੁੰਚੇ ਨੇ, ਉਹਨਾਂ ਸਭ ਦੀਆਂ ਜਿਹੜੀਆਂ ਨੇ ਅੱਖਾਂ ਅ, ਇਸ ਸਮੇਂ ਅ, ਨਮ ਜਿਹੜੀਆਂ ਨੇ ਨਜ਼ਰ ਆ ਰਹੀਆਂ ਨੇ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਨਾਲ ਅ, ਤੁਸੀਂ ਦੇਖ ਸਕਦੇ ਹੋ ਉਸਦੇ ਪਰਿਵਾਰ ਦੀਆਂ ਤਸਵੀਰਾਂ, ਤੁਸੀਂ ਦੇਖ ਸਕਦੇ ਹੋ ਵੀ ਉਸਦੇ ਅ, ਮਾਤਾ ਤੇ ਜਿਹੜੀ ਉਸਦੀ ਅ, ਭੈਣ ਜਿਹੜੇ ਨੇ ਬਿਲਕੁਲ ਲੰਘੇ ਨੇ ਕੈਮਰੇ ਦੇ ਮੂਹਰੋਂ। ਤਾਂ ਹਾਂ ਜਿਸ ਤਰੀਕੇ ਨਾਲ ਉਹਨਾਂ ਦੇ ਹਾਲਾਤ ਨੇ ਤੇ ਜਦੋਂ ਜਵਾਨ ਜਹਾਨ ਪੁੱਤ ਜਿਹੜਾ ਕੀ ਹੈ ਬਾਈ ਸਾਲ ਦੀ ਉਮਰ ਦੇ ਵਿੱਚ ਉਹਦਾ ਇਸ ਤਰੀਕੇ ਨਾਲ ਅ, ਜਦੋਂ ਗੋਲੀਆਂ ਮਾਰ ਕੇ ਉਸਦਾ ਕਤਲ ਕਰ ਦਿੱਤਾ ਜਾਂਦਾ ਹੈ, ਤਾਂ ਬਿਲਕੁਲ ਉਸਦੇ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਉਸਦੇ ਅ, ਲੱਗਦਾ ਹੈ ਕਿ ਅ, ਦਾਦੀ ਜੀ ਜਿਹੜੇ ਮੌਜੂਦ ਨੇ ਨਾਲ ਉਸਦੀ ਭੈਣ।
ਵਿਰੋਧ ਸੀ, ਮੇਰਾ ਭਰਾ ਦਾ ਕੀ ਵਿਰੋਧ ਸੀ?
ਬਿਲਕੁਲ ਅ, ਜਿੱਥੇ
ਦੇਖੋ ਐਸੇ ਬੱਚਿਆਂ ਦਾ, ਨੌਜਵਾਨ ਦਾ, ਹੁਣ ਤੁਸੀਂ ਦੇਖੋ ਕਿੱਡੇ ਬੱਚੇ ਉਹਦੇ ਨਾਲ ਉਹਦੇ ਫੋਲੋਵਰ ਨੇ, ਤਿੰਨ ਲੱਖ ਤੋਂ ਉੱਤੇ ਉਹਦਾ ਫੋਲੋਵਰ ਆ। ਬੱਚਾ ਲਾਇਕ ਸੀਗਾ, ਮਾਂ ਕੋਲੋਂ ਇਹੋ ਜਿਹੇ ਬੱਚਾ ਹੋਣਹਾਰ, ਉਹਨੇ ਅਜੇ ਹੋਰ ਬਹੁਤ ਤਰੱਕੀ ਕਰਨੀ ਸੀ। ਇਹਨਾਂ ਦੀਆਂ ਲੜਾਈਆਂ ਪਤਾ ਨਹੀਂ ਕਾਹਦੀਆਂ ਨੇ ਇਹਨਾਂ ਜਵਾਕਾਂ ਦੀਆਂ।
ਕੀ ਲੜਾਈ ਆ? ਉਹ ਆਪਣੇ ਕੰਮ ਲੱਗਿਆ ਹੋਇਆ, ਕਿਸੇ ਦੀ ਕੋਈ ਜ਼ਮੀਨ ਦਾ ਤਾਂ ਰੌਲਾ ਹੈ ਨਹੀਂ ਸੀ ਇਹਨਾਂ ਦਾ। ਐਡਾ ਵੱਡਾ ਐਕਸੀਡੈਂਟ ਕਰਕੇ ਤੁਸੀਂ ਇਸ ਕੰਮ ਦੇ ਵਿੱਚੋਂ ਕੀ ਕੱਢ ਪਾ ਲਿਆ? ਉਹ ਭੈਣ ਰੋਂਦੀ ਆ, ਉਹ ਮਾਂ ਰੋਂਦੀਆਂ ਨੇ, ਉਹ ਭਰਾ ਰੋਂਦੇ ਆ, ਉਹ ਪਿਓ ਰੋਂਦਾ। ਇਹਨਾਂ ਚੀਜ਼ਾਂ ਦਾ ਕੋਈ ਇਲਜ਼ਾਮ ਐਂਡ ਥੋੜਾ ਵਾ। ਜੇ ਅੱਜ ਤੁਸੀਂ ਇਸ ਜਵਾਕ ਨੂੰ ਮਾਰਿਆ ਵਾ, ਉਹ ਤੁਹਾਡੇ ਮਗਰ ਵੀ ਉਹ ਗੋਲੀ ਉਹ ਭੱਜਦੀ ਪਈ ਆ।
ਹੂੰ
ਚਾਰ ਦਿਨ ਬਾਅਦ ਤੁਹਾਡੇ ਲੱਗ ਜਾਣੀਆਂ ਨੇ ਇਹੀ ਗੋਲੀਆਂ ਜਿਹੜੀਆਂ ਇਹ ਜਵਾਕਾਂ ਦੇ ਮਾਰੀਆਂ ਤੁਸੀਂ। ਇਹ ਤੁਹਾਡਾ ਕੋਈ ਇਸ ਕੰਮ ਦਾ ਐਂਡ ਥੋੜਾ ਵਾ।
ਹੂੰ
ਤੁਸੀਂ ਇਸ ਜਵਾਕ ਨੂੰ ਮਾਰ ਕੇ ਕੀ ਤੁਸੀਂ ਖੋਹਣ ਖੋਹ ਲਿਆ? ਇੱਕ ਭੈਣ ਦਾ ਹੋਣਹਾਰ ਭਾਈ, ਇੱਕ ਪਿਓ ਦਾ ਹੋਣਹਾਰ ਬੱਚਾ, ਇੱਕ ਮਾਂ ਦਾ ਹੋਣਹਾਰ ਬੱਚਾ, ਇਹੋ ਜਿਹੇ ਬੱਚਿਆਂ ਦੇ ਨਾਲ ਤੁਸੀਂ ਐਕਸੀਡੈਂਟ ਕਰ ਰਹੇ ਹੋ। ਸਾਡੇ ਪੰਜਾਬ ਦੀ ਨੌਜਵਾਨੀ ਕਿੱਧਰ ਨੂੰ ਜਾਊਗੀ?
ਕਹਿੰਦੇ ਨੈਸ਼ਨਲ ਪਲੇਅਰ ਸੀਗਾ, ਬਾਸਕਟਬਾਲ ਦਾ ਪਲੇਅਰ ਸੀਗਾ, ਕਾਫੀ ਵਧੀਆ ਖੇਡਦਾ ਵੀ ਸੀਗਾ।
ਮੈਂ ਕੀ ਕਹਿਣਾ, ਦੇਖੋ ਨਾ ਹੁਣ ਉਹਦੇ ਮਗਰ ਹੀ ਕੋਈ ਆਉਂਦਾ, ਇੱਥੇ ਤਾਂ ਆਉਂਦਾ ਹੀ ਘੱਟ ਨੇ ਲੋਕ।
ਹੂੰ
ਇੱਥੇ ਤਾਂ ਅਗਲਾ ਕਹਿੰਦਾ ਉਹ ਮਰ ਗਿਆ ਤੇ ਕਹਾਣੀ ਖਤਮ। ਤੇ ਇੱਥੇ ਆ ਜਵਾਕ ਕੀ ਕੁਛ ਬੀਜ ਕੇ ਗਿਆ ਦੇਖ ਲਓ, ਬਾਹਰੋਂ ਕੋਈ ਜਲੰਧਰੋਂ, ਅੰਮ੍ਰਿਤਸਰੋਂ, ਕੋਈ ਕਿਤੋਂ ਕਿਤੋਂ ਅਲੱਗ-ਅਲੱਗ ਕੋਨਿਆਂ ਚੋਂ ਜਵਾਕ ਉਹਦੇ ਫੋਲੋਵਰ ਆਏ ਹੋਏ ਆ।
ਹੂੰ
ਇਹ ਗੱਲ ਦਾ ਕੋਈ ਛੋਟਾ ਨਹੀਂ ਸੋਚ ਹੈਗੀ, ਪਰ ਉਹਨਾਂ ਨੇ ਜਿਹਨੇ ਵੀ ਇਹ ਕਰ ਘਟਨਾ ਵਰਤਾਈ ਆ, ਉਹਨੇ ਪਾਪ ਕਮਾਇਆ। ਇਹੋ ਜਿਹਾ ਬੱਚਾ ਹੋਣਹਾਰ ਸਾਡੀ ਪੰਜਾਬ ਦੀ ਧਰਤੀ ਤੋਂ ਚਲੇ ਗਿਆ, ਲੁਧਿਆਣੇ ਦੀ ਧਰਤੀ ਤੋਂ ਚਲੇ ਗਿਆ। ਸਾਡੇ ਮੇਰੇ ਆਪਣੀ ਕੌਂਸਟੀਚੁਐਂਸੀ ਦੇ ਵਿੱਚ ਰਹਿਣ ਵਾਲਾ ਬੱਚਾ, ਕੀ ਇਸ ਕੰਮ ਦੇ ਵਿੱਚ ਕਿਸੇ ਨੇ ਕਿਸੇ ਨੂੰ ਕੋਈ ਪ੍ਰਾਪਤ ਹੋਇਆ?
ਹੂੰ
ਕੀ ਹੋਇਆ? ਜਵਾਕ ਆਪਣੀ ਜਾਨ ਤੋਂ ਚਲੇ ਗਿਆ। ਤੁਹਾਡੇ ਮਗਰ ਵੀ ਉਹੀ ਗੋਲੀ ਭੱਜਦੀ ਆ ਕਿਸੇ ਦਿਨ, ਦੋ ਚਾਰ ਪੰਜ ਦਿਨ ਦਸ ਦਿਨ ਲੱਗੂਗੇ, ਕਿਤੇ ਤੁਹਾਨੂੰ ਵੀ ਇਹੋ ਜਿਹੀ ਗੱਲ ਦਾ ਹੀ ਸਾਹਮਣਾ ਕਰਨਾ ਪੈ ਜਾਣਾ।
ਪਰਿਵਾਰ ਹਾਲੇ ਵੀ ਇਨਸਾਫ ਦੀ ਮੰਗ ਕਰ ਰਿਹਾ, ਇਨਸਾਫ ਮਿਲਦਾ ਹੋਇਆ?
ਦੇਖੋ, ਇਨਸਾਫ ਮਿਲ ਜਾਣਾ ਵਾ, ਇਨਸਾਫ ਦੀ ਨਹੀਂ ਗੱਲ। ਗੱਲ ਇਹ ਆ ਵੀ ਐਡਾ ਹੋਣਹਾਰ ਜਵਾਕ ਗਿਆ, ਉਹਨੇ ਕਦੋਂ ਵਾਪਸ ਆਉਣਾ?
ਹੂੰ
ਜਿਹੜੇ ਬੰਦੇ ਮਲੰਗ ਟਾਈਪ ਹੁੰਦੇ ਆ, ਉਹਨਾਂ ਨੂੰ ਕੀ ਫਰਕ ਹੁੰਦਾ ਵਾ?
ਹੂੰ
ਫਰਕ ਤਾਂ ਇਹੋ ਜਿਹੇ ਜਵਾਕਾਂ ਦਾ ਪੈਣਾ ਵਾ, ਜਿਹੜੇ ਜਵਾਕ ਆਪਣੇ ਹੋਣਹਾਰ ਆਪਣੇ ਆਪ ਨੂੰ ਦੱਸ ਰਹੇ ਸੀ ਕਾਬਲੀਅਤ ਵੀ ਸਾਡੇ 'ਚ ਇੰਨੀ ਕਾਬਲੀਅਤ ਆ, ਉਹਨਾਂ ਨੂੰ ਕੁਛ ਨਹੀਂ।
ਬਿਲਕੁਲ।
ਉਹ ਜਿਹੜੇ ਮਲੰਗਾਂ ਨੇ ਇਹਨੂੰ ਮਾਰਿਆ ਵਾ, ਉਹ ਉਹਨਾਂ ਦਾ ਦੋ ਚਾਰ ਪੰਜ ਦਿਨਾਂ ਬਾਅਦ ਦੇਖ ਲਿਓ ਇਹੀ ਅਸਰ ਹੋਣਾ, ਪਰ ਇਹ ਲਾਇਕ ਬੱਚਾ ਨਹੀਂ ਮੁੜ ਕੇ ਆਉਣਾ।
ਹੂੰ ਪਰਿਵਾਰ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ ਆਪਾਂ?
ਬਸ ਇਹੀ ਆ ਹੁਣ ਤਾਂ। ਇਹ ਆਪਣਾ ਤਾਂ ਗੁਰੂਆਂ ਦਾ ਇਤਿਹਾਸ ਕਹਿੰਦਾ ਵਾ, ਇਹ ਤਾਂ ਪਰਮਾਤਮਾ ਦੀਆਂ ਲਿਖੀਆਂ ਹੋਈਆਂ ਵਿਧੀ ਦੀਆਂ ਗੱਲਾਂ ਨੇ। ਜਿਵੇਂ ਜਿਵੇਂ ਲੇਖਕਾਰ ਲਿਖੇ ਆ, ਜਿੰਨੇ ਸਵਾਸ ਲਿਖੇ ਆ, ਓਨੇ ਹੀ ਲੈਣੇ ਆ, ਚਾਹੇ ਕੋਈ ਬੰਦਾ ਵਾ। ਇਹ ਸਵਾਸਾਂ ਦੀ ਗੇਮ ਆ ਸਾਰੀ। ਇਸ ਮਾਲਕ ਨੇ ਇਹ ਹੋਣਹਾਰ ਬੱਚਾ ਬਾਈ ਸਾਲਾਂ 'ਚ ਆਪਣਾ ਇੰਨਾ ਨਾਮ ਕਮਾਉਣਾ, ਇਹ ਕਿਸੇ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਤਾਂ ਵਿਜੇ ਦਾਨਾ ਵੀ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਪਰਿਵਾਰ ਨੂੰ ਐਡਾ ਘਾਟਾ ਪਿਆ, ਜਵਾਨ ਜਹਾਨ ਜਿਹੜਾ ਮੁੰਡਾ ਉਹਨਾਂ ਦਾ ਚਲਾ ਗਿਆ?
ਘਾਟਾ ਤਾਂ ਉਹ ਹੈ ਜੀ ਜਿਹੜਾ ਸ਼ਾਇਦ ਕਦੀ ਪੂਰਾ ਨਹੀਂ ਹੋ ਸਕਦਾ, ਕਿਉਂਕਿ ਉਹ ਬੱਚਾ ਜਿਸ ਬੱਚੇ ਨੇ ਗਰੀਬੀ ਰੇਖਾ ਤੋਂ ਬਹੁਤ ਮਿਹਨਤ ਕਰਕੇ ਔਰ ਬਾਈ ਸਾਲ ਦੀ ਏਜ ਹੋਵੇ ਔਰ ਐਡਾ ਲੋਕਾਂ 'ਚ ਪਿਆਰ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਕਿ ਇੱਕ ਬਾਈ ਸਾਲ ਦੇ ਬੱਚੇ ਨੂੰ ਚਾਹਣ ਵਾਲੇ ਲੋਕ ਜਿਹੜੇ ਨੇ ਉਹ ਕੋਈ ਹਜ਼ਾਰਾਂ ਦੀ ਤਾਦਾਦ 'ਚ ਨਹੀਂ ਬਲਕਿ ਲੱਖਾਂ ਦੀ ਤਾਦਾਦ 'ਚ।
ਹੂੰ ਹੂੰ
ਇੱਕ ਪੋਸਟ ਜਦੋਂ ਉਹ ਪਾਉਂਦਾ ਸੀ ਤੇ ਲਗਭਗ ਚਾਰ ਲੱਖ ਤੋਂ ਵੱਧ ਉਹਨੂੰ ਚਾਹਣ ਵਾਲੇ ਜਿਹੜੇ ਸੀ, ਉਹਦੇ ਵੀਵਰਸ ਜਿਹੜੇ ਸੀ, ਉਹਨੂੰ ਲਾਈਕ ਕਰਨ ਵਾਲੇ ਸੀ।
ਬਿਲਕੁਲ। ਹੂੰ
ਤੇ ਇੰਸਟਾਗ੍ਰਾਮ 'ਤੇ ਤੁਸੀਂ ਦੇਖ ਹੀ ਲਿਆ ਉਹਦਾ ਕਿੱਡਾ ਪਿਆਰ ਸੀ, ਕਿੱਡੀ ਮੁਹੱਬਤ ਜਿਹੜੀ ਆ ਉਸ ਬੱਚੇ ਨਾਲ ਸੀ।
ਹੂੰ
ਔਰ ਬੜਾ ਮਾੜਾ ਦਿਨ ਸੀ ਸ਼ਨੀਵਾਰ ਕਿ ਲਗਭਗ ਤਿੰਨ ਮੋਟਰਸਾਈਕਲਾਂ 'ਤੇ ਨੌ ਉਹ ਮਾੜੇ ਅਨਸਰ ਜਿਨ੍ਹਾਂ ਨੂੰ ਜੈਲਸੀ ਸੀ, ਕੋਈ ਲੜਾਈ ਝਗੜਾ ਨਹੀਂ ਸੀ, ਜੈਲਸੀ ਸੀ ਕਿ ਇਹ ਬੱਚਾ ਮਤਲਬ ਇੰਨੀ ਤਰੱਕੀ ਜਿਹੜੀ ਆ ਇਹ ਕਿਉਂ ਕਰ ਰਿਹਾ ਵਾ।
ਹੂੰ ਹੂੰ
ਜੈਲਸੀ ਦੀ ਆੜ ਦੇ ਵਿੱਚ ਉਸ ਬੱਚੇ ਨੂੰ ਮਤਲਬ ਮੌਤ ਦੇ ਘਾਟ ਜਾਂ ਕਹਿ ਸ਼ਹੀਦ ਕਰ ਦਿੱਤਾ ਗਿਆ ਵਾ। ਔਰ ਜਿਸ ਤਰੀਕੇ ਨਾਲ ਸਾਡੀ ਮਾਣਯੋਗ ਸੀ ਪੀ ਸਾਹਿਬ ਨਾਲ ਕੱਲ੍ਹ ਲਗਭਗ ਉਹਨਾਂ ਦੇ ਆਫਿਸ 'ਚ ਡੇਢ ਘੰਟੇ ਚਰਚਾ ਹੋਈ ਆ ਔਰ ਉਸ ਤੋਂ ਬਾਅਦ ਉਹ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਬ੍ਰਹਮਾਲਿਆ ਘਾਟੀ ਮਹੱਲੇ ਕੇ ਵੀ ਵੀ ਆਏ ਸੀ ਉਹ ਔਰ ਦੋ ਘੰਟੇ ਸਾਡੇ ਨਾਲ ਰਹੇ ਆ।
ਹੂੰ
ਉਸ ਤੋਂ ਅਸੀਂ ਵੀ ਆਰ ਸੈਟਿਸਫਾਈਡ ਸਾਰੇ ਅਸੀਂ ਉਹਨਾਂ ਦੀ ਗੱਲਬਾਤ ਤੋਂ ਕਿ ਉਹ ਕਹਿੰਦੇ ਇੱਦਾਂ ਦੀ ਸਜ਼ਾ ਦੇਵਾਂਗੇ ਕਿ ਸ਼ਾਇਦ ਲੁਧਿਆਣੇ ਦੀ ਧਰਤੀ 'ਤੇ ਦੁਬਾਰਾ ਕੋਈ ਜੁਰਤ ਨਹੀਂ ਕਰੂਗਾ ਕਿਸੇ ਨੌਜਵਾਨ ਦਾ ਕਤਲ ਕਰਨ ਲਈ।
ਹੂੰ ਬਿਲਕੁਲ।
ਤੇ ਇਸ ਕਰਕੇ ਉਹਨਾਂ 'ਤੇ ਵਿਸ਼ਵਾਸ ਹੈ ਸਾਨੂੰ। ਉਹਨਾਂ ਦੀ ਕਾਰਿਆਸ਼ੈਲੀ ਦੇ ਬਾਰੇ ਬਹੁਤ ਲੋਕ ਚੰਗੀ ਤਰ੍ਹਾਂ ਜਾਣਦੇ ਆ ਔਰ ਵਿਅਕਤੀਗਤ ਤੌਰ 'ਤੇ ਮੈਂ ਖੁਦ ਵੀ ਉਹਨਾਂ ਦੀ ਕਾਰਿਆਸ਼ੈਲੀ ਉੱਤੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਵਾਂ ਕਿ ਉਹਨਾਂ ਨੂੰ ਐਸੀ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ ਆ ਔਰ ਮਿਲੂਗੀ ਵੀ, ਤਾਂ ਕਿ ਅੱਗੇ ਤੋਂ ਕਿਸੇ ਵੀ ਮਾਂ ਦਾ ਬੇਟਾ, ਕਿਸੇ ਵੀ ਪਿਓ ਦਾ ਬੇਟਾ ਔਰ ਕਿਸੇ ਵੀ ਭੈਣ ਦਾ ਭਰਾ, ਦੇਖਿਆ ਨਾ ਤੁਸੀਂ ਕਿੱਦਾਂ ਚਲਾਰੀ ਸੀ ਉਹ ਜਿਹੜੀ ਇੰਗਲੈਂਡ ਤੋਂ ਆਈ ਆ।
ਹੂੰ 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 ਬਿਲਕੁਲ। ਹੂੰ
ਉਹ ਕਹਿੰਦੀ ਮੈਨੂੰ ਮਤਲਬ ਭੇਜਿਆ ਸੀ ਇਸ ਕਰਕੇ ਤੂੰ ਕਿ ਮੈਂ ਤੈਨੂੰ ਮੁੜ ਕੇ ਇੱਥੇ ਆ ਕੇ ਇਸ ਹਾਲਤ 'ਚ ਦੇਖਾਂ। ਤੋ ਇਸ ਕਰਕੇ ਐਸੇ ਲੋਕ ਜਿਹੜੇ ਨੇ ਉਹਨਾਂ ਨੂੰ ਜੀਣ ਦਾ ਕੋਈ ਹੱਕ ਨਹੀਂ ਹੈ, ਜਿਨ੍ਹਾਂ ਨੇ ਮਤਲਬ ਐਡਾ ਭਿਆਨਕ ਕੰਮ ਕੀਤਾ ਵਾ, ਤੇ ਉਹਨਾਂ ਦਾ ਫੈਸਲਾ ਵੀ ਔਨ the spot ਹੋਣਾ ਚਾਹੀਦਾ ਵਾ।
ਹੂੰ ਬਿਲਕੁਲ ਬਿਲਕੁਲ।
ਸ਼ਾਂਤੀ ਜਿਹੜੀ ਆ ਉਹ ਸਮਾਜ ਨੂੰ ਸ਼ਾਂਤੀ ਤਾਂ ਮਿਲਣੀ ਆ ਕਿ ਫੈਸਲਾ ਔਨ the spot.
ਹੂੰ ਤੁਹਾਡੇ ਵੱਲੋਂ ਸਰਕਾਰ ਤੱਕ ਪਹੁੰਚਾਇਆ ਜਾਏਗਾ ਮਾਮਲਾ ਇਹ?
ਹਾਂ ਬਿਲਕੁਲ, ਮੈਂ ਸਰਕਾਰ ਨਾਲ ਬਿਲਕੁਲ ਇਨ ਟੱਚ ਹਾਂ ਜੀ।
ਹੂੰ
ਮੈਂ ਮਾਨਯੋਗ ਸੀ ਐਮ ਸਾਹਿਬ ਨਾਲ ਵੀ ਇਨ ਟੱਚ ਹਾਂ ਔਰ ਉਹਨਾਂ ਦੇ ਓ ਐਸ ਡੀ ਨੇ ਰਾਜਵੀਰ ਜੀ ਨਾਲ ਵੀ ਮੈਂ ਇਨ ਟੱਚ ਹਾਂ, ਪੁਲਿਸ ਕਮਿਸ਼ਨਰ ਸਾਹਿਬ, ਮੈਂ ਹਾਇਰ ਅਥਾਰਟੀ ਸਾਰੀ ਨਾਲ ਇਨ ਟੱਚ ਹਾਂ ਔਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਵਾ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਔਰ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦਾ ਅਧਿਕਾਰ ਕਿਸੇ ਨੂੰ ਨਹੀਂ ਆ ਔਰ ਜਿਨ੍ਹਾਂ ਲੋਕਾਂ ਨੇ ਇਹ ਕਾਂਡ ਕੀਤਾ ਵਾ ਉਹਨਾਂ ਨੂੰ ਸ਼ਰੇ ਬਾਜ਼ਾਰ ਜਿਹੜਾ ਵਾ ਸਜ਼ਾ ਦਿੱਤੀ ਜਾਊਗੀ।
ਬਖਸ਼ਿਆ। ਹੂੰ ਸਰ, ਪਰਿਵਾਰ ਨੇ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ?
ਪਰਿਵਾਰ ਮੇਰਾ ਇਹ ਆਪਣਾ ਪਰਿਵਾਰ ਹੈ ਜੀ। ਮੈਂ ਕੋਈ ਇਸ ਪਰਿਵਾਰ ਦਾ ਦੁੱਖ ਨਹੀਂ, ਮੇਰਾ ਚਾਲੀ ਸਾਲ ਤੋਂ ਇਸ ਪਰਿਵਾਰ ਦੇ ਨਾਲ ਆ। ਚੌਧਰੀ ਯਸ਼ਪਾਲ ਸਾਡੇ ਸੰਗਠਨ ਦੇ ਰਾਸ਼ਟਰੀ ਸੰਚਾਲਕ ਨੇ, ਮੇਰੇ ਛੋਟੇ ਭਾਈ ਆ, ਔਰ ਅਸੀਂ ਸਾਰੇ ਸ਼ਹਿਰ ਨੂੰ ਪਤਾ ਕਿ ਦੋ ਜਿਸਮ ਇੱਕ ਜਾਨ ਆ ਅਸੀਂ। ਤੇ ਅੱਜ ਮੈਂ ਸਮਾਜ ਦਾ ਜ਼ਰੂਰ ਧੰਨਵਾਦ ਕਰਨਾ ਚਾਹੁੰਦਾ ਕਿ ਸਾਰਿਆਂ ਨੇ ਪਾਰਟੀਬਾਜ਼ੀ, ਸੰਗਠਨਵਾਦ, ਗੋਤਵਾਦ, ਪ੍ਰਾਂਤਵਾਦ, ਭਾਸ਼ਾਵਾਦ, ਮੱਲਾਵਾਦ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਬੱਗਣ ਪਰਿਵਾਰ ਦਾ ਜਿਹੜਾ ਇੱਕ ਸਾਥ ਦਿੱਤਾ ਵਾ ਔਰ ਉਹ ਇੱਕ ਬੜਾ ਇਤਿਹਾਸ 'ਚ ਸਵਰਨ ਅੱਖਰਾਂ 'ਚ ਲਿਖਿਆ ਜਾਣ ਵਾਲਾ ਅੱਜ ਇਤਿਹਾਸ ਹੋਊਗਾ।
ਦੁੱਖ ਸਾਂਝਾ ਕਰਿਆ,
ਔਰ ਨਾਲ ਦੀ ਨਾਲ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਮੈਂ ਕੱਲ੍ਹ ਤੋਂ ਹੀ ਬੜਾ ਚਿੰਤਤ ਇਸ ਮਾਮਲੇ ਨੂੰ ਲੈ ਕੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅੱਜ ਅ, Kartik Baggan ਦਾ ਜਿਹੜਾ ਕਤਲ ਹੋਇਆ ਵਾ, ਇਹ ਅੱਗੋਂ ਨਾ ਹੋਵੇ। ਇਹਦੇ ਤੇ ਅਸੀਂ ਕੋਈ ਨਾ ਕੋਈ ਬੈਠ ਕੇ ਠੋਸ ਨੀਤੀ ਜਿਹੜੀ ਆ ਉਹ ਜ਼ਰੂਰ ਬਣਾਵਾਂਗੇ ਕਿ ਅੱਗੇ ਤੋਂ ਕੋਈ ਬੱਚਾ ਜਿਹੜਾ ਵਾ ਉਹ ਬਿਰਥ ਦੀ ਜਿਹੜੀ ਮੌਤ ਆ ਉਹਦੇ ਵੱਲ ਨੂੰ ਨਾ ਵਧੇ। Thank you.